ਹਾਂਜੀ, ਸਾਰੇ ਠੀਕ ਠਾਕ ਹੋਵੋਗੇ ਫੇਸਬੁੱਕ ਵਾਲਿਓ, YouTube ਵਾਲਿਓ। ਤੇ ਕਹਿੰਦਾ ਡੇਗਣਾ ਇਹਦੀ ਆਪਾਂ ਜੀਰੀ 'ਚ ਅੱਜ ਦਵਾਈ ਪਦਾਨ, ਕਿਉਂਕਿ ਮੁੱਛਲ ਲਾਈ ਹੋਈ ਹੈ ਇਹਦੇ ਵਿੱਚ। ਕਹਿੰਦੇ ਇੱਕ ਵਾਰੀ ਪਦਾਨ ਜ਼ਰੂਰ ਪਾਓ। ਆਏ ਸਾਲ ਕਹਿੰਦਾ ਲਾਮਾਂ ਜਿਹੇ ਤੇ ਥੋਥੀਆਂ ਜਿਹੀਆਂ ਬੱਲਾਂ ਨਿਕਲਦੀਆਂ ਨੇ, ਲਾਮਾਂ ਤਾਂ ਬਾਹਲੀਆਂ ਥੋਥੀਆਂ ਜਿਹੀਆਂ ਹੋ ਜਾਂਦੀਆਂ ਉਹ। ਕਹਿੰਦਾ ਪਦਾਨ ਦਾ ਕਾਰਨ ਹੀ ਹੋ ਸਕਦਾ। ਕਹਿੰਦਾ ਦਿਖਾਇਆ ਤੇ ਡਾਕਟਰ ਨੂੰ, ਕਿਸੇ ਨੂੰ ਸਮਝ ਨਹੀਂ ਆਈ। ਪਹਿਲੀ ਵਾਰੀ ਹੁਣ 3-4 ਸਾਲਾਂ ਬਾਅਦ ਦੁਬਾਰੇ ਪਾ ਰਿਹਾ ਪਦਾਨ ਕੱਲੀ ਮੁੱਛਲ 'ਚ। ਬਾਕੀ ਮੌਸਮ ਹੋ ਗਿਆ ਖਰਾਬ, ਅੱਜ ਦਾ ਦਿਨ ਫੇਰ ਹੋਰ ਖੜ੍ਹਦੇ ਹਾਂ। ਤੇ ਸੁੰਡੀ ਹੋ ਗਈ ਸਟਾਰਟ ਮਾੜੀ ਮਾੜੀ, ਇਹਦੇ ਪੱਤਾ ਲਪੇਟਾ ਦੇ। ਸੁੰਡੀ ਨੇ ਫੜ ਲਿਆ ਮੋਸ਼ਨ। ਤੇ ਅੱਜ ਦਾ ਦਿਨ ਹੋਰ ਮੌਸਮ ਖਰਾਬ ਜਿਹਾ ਲੱਗਦਾ, ਤਾਂ ਕਰਕੇ ਖੜ੍ਹ ਗਏ ਅੱਜ। ਕੱਲ੍ਹ ਨੂੰ ਚਲਾਵਾਂਗੇ ਮੋਟਰ, ਕਿਉਂਕਿ ਇੱਕ ਤਾਂ ਵਾਹਣ ਇੱਥੇ ਉੱਚੇ ਨੇ ਥੋੜ੍ਹੇ ਜਿਹੇ, ਤਾਂ ਕਰਕੇ ਅੱਜ ਦਾ ਦਿਨ ਫੇਰ ਮੋਟਰ ਬੰਦ ਕੀਤੀ ਹੋਈ ਆਪਣੀ। ਪਾਣੀ ਸੁੱਕਿਆ ਹੋਇਆ, ਮੀਂਹ ਆਉਂਦਾ ਕੋਈ ਗੱਲ ਨਹੀਂ। ਦਵਾਈ ਡੇਗਾਂਗੇ ਕੱਲ੍ਹ ਨੂੰ ਹੁਣ ਆਪਾਂ। ਜੀਰੀ ਦੇਖ ਲਓ, ਜੀਰੀ ਤੇ ਥੋੜ੍ਹਾ ਥੋੜ੍ਹਾ ਉਹਦਾ ਧਿਆਨ ਰੱਖੋ ਹੁਣ ਮੁੱਛਲ ਤੇ। ਮੌਸਮ ਖਰਾਬ ਕਾਰਨ ਬਲਾਸਟ ਰੋਗ ਦੀ ਸ਼ਿਕਾਇਤ ਆ ਚੁੱਕੀ ਹੈ ਮਾੜੀ ਮੋਟੀ ਜੀ, ਹਰੇਕ ਨੂੰ ਪਤਾ ਨਹੀਂ ਲੱਗਦਾ ਉਹ ਬਲਾਸਟ ਰੋਗ ਦਾ ਮਤਲਬ ਆਹ ਜਿਹੜਾ ਆਹ ਸੁੱਕਦਾ ਉੱਤੋਂ ਪੱਤਾ ਹੈਗਾ ਨਾ, ਆਹ ਬਲਾਸਟ ਰੋਗ ਦੀ ਨਿਸ਼ਾਨੀ ਹੁੰਦੀ ਹੈ। ਆਹ ਦੇਖੋ, ਆਹੀ ਬਲਾਸਟ ਰੋਗ ਦੀ ਨਿਸ਼ਾਨੀ ਹੁੰਦੀ ਹੈ। ਉਹਦਾ ਧਿਆਨ ਰੱਖਿਓ। ਜਦੋਂ ਆਏਂ ਕੁਛ ਨਹੀਂ ਹੁੰਦਾ ਮਾੜੇ ਮੋਟੇ ਨੂੰ, ਵੀ ਇਹ ਜ਼ਿਆਦਾ ਹੋਣ ਲੱਗ ਜੇ ਤਾਂ ਬਲਾਸਟ ਰੋਗ ਦੀ ਸਪਰੇਅ ਬਾਹਲੀ ਜ਼ਰੂਰੀ ਹੁੰਦੀ ਹੈ ਮੁੱਛਲ ਦੀ ਤਾਂ ਖਾਸ ਕਰਕੇ। ਵੀ ਜਦੋਂ ਮੌਸਮ ਚੇਂਜ ਹੁੰਦਾ ਤੇ ਗਰਮੀ ਜ਼ਿਆਦਾ ਵੱਧਦੀ ਹੈ, ਠੰਡ ਤੋਂ ਗਰਮੀ ਵੱਧਦੀ ਹੈ ਜਾਂ ਗਰਮੀ ਤੋਂ ਠੰਡ ਵੱਧਦੀ ਹੈ, ਬਲਾਸਟ ਰੋਗ ਉਦੋਂ ਸਟਾਰਟ ਹੁੰਦਾ। ਜਦੋਂ ਹੁਣ ਮੌਸਮ ਜ਼ਿਆਦਾ ਗਰਮੈਸ਼ ਜਿਹੀ ਮੀਂਹ ਤੋਂ ਬਾਅਦ ਕਰਦਾ ਹੁੰਦਾ, ਉਦੋਂ ਬਲਾਸਟ ਰੋਗ ਦੇ ਚਾਂਸ ਹੁੰਦੇ ਨੇ। ਉਹਦਾ 5-4 ਦਿਨ ਧਿਆਨ ਰੱਖਿਓ। ਉੱਤੋਂ ਲਾਗੇ ਪੱਤੇ ਜਿਹਾ ਦੇਖੋ, ਜਿਵੇਂ ਆਹ ਹੋ ਰਿਹਾ ਪੱਤਾ, ਇਹ ਤਾਂ ਦੂਜਾ ਤਾਂ ਇਹ ਨਹੀਂ ਹੈਗਾ ਬਲਾਸਟ ਰੋਗ ਵਾਲਾ, ਉੱਪਰੋਂ ਸਟਾਰਟ ਹੁੰਦਾ ਇਹ, ਤੇ ਉਹਦੇ ਵਾਲਾ ਵੀ ਤੇ ਜਿੰਕ ਦੀ ਘਾਟ ਹੋਵੇ। ਬਾਕੀ ਆਪਦੇ ਤੁਸੀਂ ਸਾਰੇ ਸਿਆਣੇ ਹੁੰਦੇ ਜਿਹਨੇ ਮੁੱਛਲ ਤੇ ਲਾਈ ਹੈ। ਮੁੱਛਲ ਹਰੇਕ ਤੋਂ ਹੁੰਦੀ ਨਹੀਂ ਲੋਟ, ਕਿਉਂਕਿ ਆ ਕਿਤੇ ਬਲਾਸਟ ਰੋਗ ਆ, ਕਿਤੇ ਕੋਈ ਰੋਗ ਆ, ਬਾਹਲੇ ਰੋਗ ਹੁੰਦੇ ਨੇ, ਕਿਤੇ ਘੰਡੀ ਰੋਗ ਆ ਗਿਆ। ਇਹਦਾ ਧਿਆਨ ਬਾਹਲਾ ਰੱਖਣਾ ਪੈਂਦਾ ਮੁੱਛਲ ਦਾ ਤਾਂ। ਜਮੀ ਉੱਪਰ ਜਾ ਕੇ ਵੀ, ਜਮਾਂ ਸਿਰੇ ਤੇ ਜਾ ਕੇ ਵੀ ਥੋੜ੍ਹਾ ਥੋੜ੍ਹਾ ਬਣ ਜਾਂਦਾ ਮੁੱਛਲ ਦਾ, ਇੰਨਾ ਧਿਆਨ ਰੱਖਣਾ ਪੈਂਦਾ।
ਜਦੋਂ ਫਿਊਜੀ ਵਨ ਦਵਾਈ ਆਈ ਹੈ ਨਾ ਪਹਿਲੀ ਵਾਰੀ, ਜਿਹਨੇ ਤਾਂ ਉਦੋਂ ਐਂਡ ਤੇ ਮਾਰਤੀਆਂ ਸਪਰੇਹਾਂ ਦੋ ਫਿਊਜੀ ਵਨ ਦੀਆਂ, ਉਹਨਾਂ ਦਾ ਖੇਤ ਨਿਕਲਿਆ ਜਦੋਂ ਪੂਰਾ, ਨਹੀਂ ਥੋਥੜੀ ਪਿਆ ਸੀ ਸਾਰਾ, 20 ਮਣ 30 ਮਣ ਕਿੱਲੇ ਤੇ ਰਹੀ ਤੀ। ਜਿਨ੍ਹਾਂ ਨੇ ਕਰਤੀ ਤੇ ਉਹ 60 65 ਮਣ ਤੇ ਗਈ ਤੀ ਉਦੋਂ। ਚਲੋ ਜੀ, ਧੰਨਵਾਦ ਜੀ, ਆਪਦਾ ਖਿਆਲ ਰੱਖਿਓ ਮੁੱਛਲ ਜੀਰੀ ਦਾ।